ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚਾਰ ਪਾਲਕ ਕੱਟੀਆਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਦੋਸਤੋ। ਟੌਪ ਕੁਆਲਿਟੀ ਦੀਆਂ ਦੋਸਤੋ ਕੱਟੀਆਂ ਨੇ। ਜਿਹੜੀ ਇੱਕ ਕੱਟੀ ਆ ਉਹ ਜ਼ਿਆਦਾ ਚੰਗੀ ਆ, ਮੀਣੀ ਕੱਟੀ, ਸਿੰਗ ਹਾਲ ਦੇ, ਗਿਆਰਾਂ ਮਹੀਨਿਆਂ ਦੀ ਕੱਟੀ ਦੀ ਉਮਰ ਆ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਣਾ, ਚੰਗਾ ਮਦਰ ਰਿਕਾਰਡ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਲਿਓ ਆਪਣਾ।
ਨਾਮ ਪੱਪੂ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਵੀਰੇ, ਜਿਹੜੀਆਂ ਆਪਾਂ ਕੱਟੀਆਂ ਸੇਲ ਲਈ ਲੈ ਕੇ ਆਏ ਆਂਗੇ, ਇਹ ਘਰੇਲੂ ਘਰੋਂ ਖਰੀਦੀਆਂ ਹੋਈਆਂ ਨੇ?
ਘਰੋਂ ਖਰੀਦੀਆਂ ਨੇ ਵੀ, ਇੱਕ ਘਰੋਂ ਲੈਤੀਆਂ ਨੇ, ਚਾਰੇ ਕੱਟੀਆਂ ਇੱਕ ਘਰੋਂ ਲੈਤੀਆਂ ਨੇ ਆਪਾਂ ਇਹ।
ਚਾਰੇ ਕੱਟੀਆਂ ਦੋਸਤੋ ਵੀਰ ਕਹਿੰਦਾ ਇੱਕੇ ਘਰੋਂ ਲੈਤੀਆਂ।
ਹਾਂ,
ਤੇ ਮੋਬਾਈਲ ਨੰਬਰ ਬੋਲ ਦੇ ਕਿੰਨਾ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ।
ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ, ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ।
ਹਾਂਜੀ ਹਾਂਜੀ, ਬਰਨਾਲਾ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖੀ ਨੇ, ਇਹਦੀ ਕੀ ਕੀ ਡਿਟੇਲ ਹੈ, ਕਿੰਨੀ ਕੁ ਉਮਰ ਹੈ?
ਇਹ ਸਾਰੇ ਹੈਗੇ ਨੌਂ ਮਹੀਨਿਆਂ ਦੀ ਕੱਟੀ ਬਈ।
ਪਹਿਲੀ ਕੱਟੀ ਨੌਂ ਮਹੀਨਿਆਂ ਦੀ, ਚਾਰ ਹੀ ਥਾਨੇ, ਕੋਈ ਫੋਟ ਛਾਂਗ ਤਾਂ ਨਹੀਂ ਦੋਸਤੋ?
ਹਾਂ ਹਾਂ, ਨਾ ਨਾ ਨਾ, ਭੋਰਾ ਵੀ ਨਹੀਂ ਬਈ।
ਚਾਰ ਹੀ ਥਾਨੇ, ਕੋਈ ਫੋਟ ਛਾਂਗ ਨਹੀਂ ਗੀ।
ਲੈ ਝੋਲੀ ਝੋਲੀ ਦਿਖਾ ਕੱਟੀ ਦੀ ਤੂੰ ਦੇਖ।
ਦਰਮਿਆਨਾ ਮੀਡੀਅਮ ਸਾਈਜ਼ ਚ ਕੱਦ ਆ, ਨੌਂ ਮਹੀਨਿਆਂ ਦੀ ਕੱਟੀ ਦੀ ਉਮਰ ਹੈ ਹਨਾ ਵੀਰੇ?
ਹਾਂ, ਡਿਮਾਂਡ ਇਹਦੀ ਪੰਦਰਾਂ ਹਜ਼ਾਰ ਰੁਪਏ ਲੈਣ ਦੇਣਾ, ਜਿਸ ਨੂੰ ਚੌਦਾਂ ਹਜ਼ਾਰ ਦੀ ਹੋਊਗੀ।
ਤੇ ਡਿਮਾਂਡ ਕੀ ਕੀਤੀ ਹੈ ਲੈਣ ਦੇਣ ਵਾਲੀ ਇਹਦੀ? ਜੈਸ ਨੂੰ ਹੋ ਕਿੰਨੇ ਦੀ ਜਾਊਗੀ ਦੋਸਤੋ? ਚੌਦਾਂ ਕਹਿੰਦਾ, ਤੇਰਾਂ ਹਜ਼ਾਰ ਦੀ ਵੀਰ ਪੱਪੂ ਕੋਲੋਂ ਨੌਂ ਮਹੀਨਿਆਂ ਦੀ ਕੱਟੀ ਦੀ ਉਮਰ ਆ, ਪਾਲਕ ਕੱਟੀ ਲੈ ਕੇ ਦੇ ਰਹੇ ਹਾਂ।
ਹਾਂ,
ਤੇ ਜਿਹੜੀ ਦੂ ਪਿੱਠ ਪੁੜੇ ਦੀ ਬਣਤਰ ਦੋਸਤੋ ਬਹੁਤ ਸ਼ਾਨਦਾਰ ਆ, ਖੁੱਲੇ ਅੰਗਾਂ ਦੀ ਕੱਟੀ ਹੈਗੀ, ਕੋਈ ਡਰਦੀ ਕਰਦੀ ਨਹੀਂ।
ਪਿੱਠ ਪੂੜਾ ਦੇਖ ਬਈ ਤੂੰ। ਹਾਂ, ਹਜੇ ਉੱਪਰ ਆ ਜਾ ਕੱਟੀ। ਹਾਂ,
ਝੋਲੀ ਦੇਖੋ, ਜਿਵੇਂ ਅਮਰੀਕਨ ਗਾਵਾਂ ਦੇ ਹੁੰਦੀ ਹੈ ਇਸ ਤਰ੍ਹਾਂ ਦੀ ਝੋਲੀ ਹੈਗੀ, ਕੋਈ ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਹੈ, ਝੋਲੀ ਦੇਖੋ ਤੁਸੀਂ।
ਹੂੰ,
ਤੇ ਜਿਹੜੀ ਦੂਜੇ ਨੰਬਰ ਤੇ ਮੀਣੀ ਕੱਟੀ ਹੈ ਵੀਰੇ, ਇਹਦੀ ਕਿੰਨੀ ਕੁ ਉਮਰ ਹੈਗੀ?
ਇਹ ਮੀਣੀ ਕੱਟੀ ਆ ਬਾਈ। ਇਹ ਹੈਗੀ ਆ ਸਾਰੀ ਗਿਆਰਾਂ ਮਹੀਨਿਆਂ ਦੀ ਬਈ।
ਗਿਆਰਾਂ ਮਹੀਨਿਆਂ ਦੀ ਹੈ।
ਹਾਂ,
ਖੋਲ ਕੇ ਬਾਹਰੇ ਕੱਢ ਲੈ, ਕੱਟੀ ਮੈਨੂੰ ਚੰਗੀ ਲੱਗਦੀ ਹੈ।
ਚੰਗੀ ਬਈ ਹੈ ਹੀ ਬਾਹਲਾ ਚੰਗਾ ਰਿਕਾਰਡ ਆ ਮਾਂ ਦਾ, ਚੰਗਾ ਬਹੁਤ ਰਿਕਾਰਡ ਆ ਇਹਦਾ।
ਤੇ ਕਿੰਨਾ ਕੁ ਦੁੱਧ ਦਿੱਤਾ ਇਹਦੀ ਮਾਂ ਨੇ?
ਸਤਾਰਾਂ ਕਿਲੋ ਤੇ ਚੱਲਦੀ ਆ ਬਈ।
ਇੱਥੇ ਦਿਖਾ ਦਿਆਂਗੇ ਜੇ ਕੋਈ ਬੰਦਾ ਆਊਗਾ ਦੋਸਤੋ।
ਹਾਂ ਹਾਂ, ਦਿਖਾ ਦਾਂਗੇ ਬਈ।
ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਸਤਾਰਾਂ ਕਿਲੋ ਤੇ ਇਹਦੀ ਮਾਂ ਚੱਲਦੀ ਹੈ।
ਆ ਛੱਡ ਤੋ ਦੇਖ ਕੱਟੀ ਦੇਖ।
ਮੀਨੀ ਕੱਟੀ ਹੈ, ਸਿੰਗ ਹਿਲਾ ਕੇ ਦਿਖਾ ਦੇ ਦੋਸਤੋ।
ਲਓ ਜੀ,
ਦੋਨੇ ਸਿੰਗ ਹਲਦੇ ਨੇ, ਨਿੱਕੇ ਨਿੱਕੇ ਸਿੰਗ ਨੇ ਤੇ ਚੰਗਾ ਕੱਦ ਕਾਠ ਹੈ। ਪਿੱਠ ਪੁੜੇ ਦੀ ਬਣਤਰ ਵੀ ਕੱਟੀ ਦੀ ਬਹੁਤ ਚੰਗੀ ਹੈ, ਬਾਕੀ ਜੱਤ ਵਾਲੀ ਕੱਟੀ ਹੈ ਦੋਸਤੋ। ਹਜੇ ਮੰਨ ਲਓ ਵੀ ਜਿਹੜੀ ਦੁੱਧ ਵਾਲੀ ਲੂਈ ਆ ਉਹ ਲੈਣੀ ਸਟਾਰਟਿੰਗ ਵੀ ਹੋਈ ਹੈਗੀ, ਕੋਈ ਜ਼ਿਆਦਾ ਵੱਡੀ ਉਮਰ ਨਹੀਂ ਵੀਰੇ। ਖੋਲ ਕੇ ਇੱਕ ਵਾਰੀ ਗੇੜਾ ਦਵਾ ਦੇ ਲੰਮੀ ਦੋਸਤੋ। ਤੋਰੇ ਤਾਰੇ ਦੀ ਵੀ ਕੱਟੀ ਬਿਲਕੁਲ ਸਾਫ਼ ਆ, ਅੰਗਾਂ ਪੈਰਾਂ ਦੀ ਬਿਲਕੁਲ ਖੁੱਲੀ ਹੈ। ਡਿਮਾਂਡ ਲੈਣ ਦੇਣ ਵਾਲੀ ਕਰਵਾਵਾਂਗੇ, ਕੋਈ ਫਾਲਤੂ ਮੁੱਲ ਨਹੀਂ ਕਰਾਉਣਾ ਵੀਰ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਆਨਲਾਈਨ ਮੰਗਾਉਣੀ ਹੈ ਤਾਂ ਫੁੱਲ ਗਾਰੰਟੀ ਹੋਊ। ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਚਾਰ ਥਣ ਹੋਣਗੇ, ਫੋਟ ਛਾਂਕ ਹੈ ਨਹੀਂ ਕੋਈ। ਜੇ ਕਿਸੇ ਮੇਰੇ ਵੀਰ ਨੇ ਘਰੇ ਆ ਕੇ ਦੇਖਣੀ ਚਾਹੁੰਦਾ ਤਾਂ ਘਰੇ ਆ ਕੇ ਵੀ ਤਸੱਲੀ ਕਰ ਸਕਦੇ ਹੋ ਆਪਣੀ, ਕਿਉਂਕਿ ਵੀਰ ਕਹਿੰਦਾ ਵੀ ਆਪਣਾ ਕੰਮ ਵਪਾਰ ਦਾ, ਆਪਾਂ ਫੁੱਲ ਤਸੱਲੀ ਕਰਕੇ ਲਿਆਉਣਾ ਤੇ ਫੁੱਲ ਤਸੱਲੀ ਕਰਕੇ ਹੀ ਦਿੰਦੇ ਆ। ਤੇ ਬਾਪੂ, ਇਹਦੀ ਲੈਣ ਦੇਣ ਵਾਲੀ ਡਿਮਾਂਡ ਕਿੰਨੀ ਕੁ ਹੈਗੀ?
ਲੈਣ ਦੇਣ ਬਈ ਕਹਿਣ ਨੂੰ ਤਾਂ ਕੁਛ ਮਰਜ਼ੀ ਕਰੀਆ, ਚਾਲੀ ਕਰਾ ਲਾ, ਪੰਤਾਲੀ ਕਰਾ ਲਾ, ਫਿਕਸ ਰੇਟ ਇਹਦਾ ਛੱਤੀ ਹਜ਼ਾਰ ਰੁਪਏ ਦੇਣੀ ਆ ਕੱਟੀ।
ਜੇ ਉਹ ਅੱਜ ਦੀ ਮਾਰਕੀਟ 'ਚ ਰੇਟ ਦੇਖੀਏ ਇਦਾਂ ਦੇ
ਇਹ ਪੰਜਾਹ ਹਜ਼ਾਰ ਦੀ ਕੱਟੀ ਵੀ ਕੱਲੀ ਕੱਟੀ ਇਹ ਪੰਜਾਹ ਦੀ ਵਿਕੂਗੀ।
ਦੋਸਤੋ, ਬਿਲਕੁਲ ਲੈਣਾ। ਵੀਰ ਕਹਿੰਦਾ ਵੀ ਆਪਾਂ ਨਫਾ ਲੈਣਾ, ਵੀਰਾਂ ਦੇ ਘਰੇ ਕੱਟੀਆਂ ਕਰਨੀਆਂ, ਘਰ ਘਰ ਕੱਟੀ ਮੁਹਿੰਮ ਚਲਾਈ ਆ ਪੱਪੂ ਵੀਰ ਨੇ, ਘਰ ਘਰ ਕੱਟੀ ਕਰਨੀ ਹੈਗੀ।
ਹਾਂ
ਤੇ ਲੈਣ ਦੇਣ ਵਾਲਾ ਪੈਂਤੀ ਹਜ਼ਾਰ।
ਨਾ ਬਈ, ਛੱਤੀ ਹਜ਼ਾਰ ਚ ਸੌ ਸੌ ਹੀ ਹੋਊਗੀ, ਆਪਾਂ ਕੋਈ ਬਾਹਲੀ ਹੋਣੀ ਇਹਦੀ ਡਿਮਾਂਡ ਕਰੀ।
ਦੋਸਤੋ ਛੱਤੀ ਹਜ਼ਾਰ ਚੋਂ ਵੀਰ ਕਹਿੰਦਾ ਵੀ ਛੋੜ ਹੀ ਹੋਊਗੀ।
ਹਾਂ, ਕੱਟੀ ਚੰਗੀ ਵਾਲੀ ਆ ਬਈ, ਬਾਹਲੇ ਰਿਕਾਰਡ ਚੰਗੇ ਦੀ ਆ ਕੱਟੀ।
ਤੀਹ ਬੱਤੀ ਵਾਲਾ ਵੀਰ ਕਹਿੰਦਾ ਫੋਨ ਨਾ ਲਾਓ, ਐਦਾਂ ਦੀਆਂ ਕੱਟੀਆਂ ਜੇ ਕਿਸੇ ਨੇ ਵੇਚਣੀਆਂ ਤੀਹ ਬੱਤੀ ਨੂੰ ਸਾਨੂੰ ਦੇ ਦਿਓ, ਪਰ ਐਦਾਂ ਦੀ ਕੱਟੀ ਮਿਲਦੀ ਹੋਈ ਨਹੀਂ ਜਿਹੜੀ ਜ਼ਿਆਦਾ ਗੱਲ ਕਹਿ ਦਈਏ ਆਪਾਂ।
ਹਾਂ ਹਾਂ,
ਬਹੁਤ
ਜੈਟ ਬਲੈਕ ਆ ਕੱਟੀ ਸਾਰੀ, ਕਿਸੇ ਪਾਸੋਂ ਤਰਾ ਨਹੀਂ ਕੱਟੀ ਦਾ।
ਦੋਸਤੋ ਬਹੁਤ ਚੰਗੀ ਕੱਟੀ ਹੈ, ਚੰਗੀ ਮੱਝ ਵਾਲੀ ਦੀ ਕੱਟੀ ਆ। ਵੀਰ ਕਹਿੰਦਾ ਮਾਂ ਵੀ ਦਿਖਾ ਦਿਆਂਗੇ ਜਿਹੜੀ ਦੀ ਕੱਟੀ ਹੈਗੀ। ਵਾਜਬ ਰੇਟ ਛੱਤੀ ਹਜ਼ਾਰ, ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ, ਕੋਈ ਐ ਨਹੀਂ ਹੈਗਾ ਵੀ ਰੇਟ ਫਿਕਸ ਹੈਗਾ। ਤੇ ਜਿਹੜੀ ਵੀਰੇ ਤੀਜੇ ਨੰਬਰ ਤੇ ਕੱਟੀ ਦੇਖੀ ਜਾਂਦੇ ਹੈਗੇ,
ਤੀਜੇ ਨੰਬਰ ਤੇ ਬਈ ਚੌਦਾਂ ਪੰਦਰਾਂ ਮਹੀਨਿਆਂ ਦੀ ਕੱਟੀ ਆ ਇਹ।
ਚੌਦਾਂ ਪੰਦਰਾਂ ਮਹੀਨੇ ਕੱਟੀ ਦੀ ਉਮਰ ਹੈ ਤੇ ਥਣ ਚਾਰ ਹੀ ਨੇ ਇਹਦੇ ਵੀ।
ਹਾਂ ਹਾਂ, ਥਣ ਇਹਦੇ ਵੀ ਚਾਰ ਹੀ ਨੇ ਬਈ।
ਥਣ ਦੋਸਤੋ ਵੀਰ ਕਹਿੰਦਾ ਇਹਦੇ ਵੀ ਚਾਰ ਹੈ, ਪਰ ਹੈਗੀ ਮੀਨੀ ਕੱਟੀ ਨਾਲੋਂ ਗਿੱਠ ਉੱਚੀ ਹੈਗੀ।
ਹਾਂ, ਝੋਲੀਆਂ ਦਿਖਾ ਦੇ ਕੱਟੀਆਂ ਦੀਆਂ, ਥਣ ਦੇਖ। ਹਾਂ ਹਾਂ, ਆ ਦੇਖ, ਝੋਲੀਆਂ ਦਿਖਾ ਦੇ ਕੱਟੀਆਂ ਦੀਆਂ, ਐ ਨਹੀਂ ਵੀ ਉਂ ਆ।
ਪਿੱਠ ਪੁੜੇ ਦੀ ਬਣਤਰ ਦੇਖ ਲਓ ਜਿਵੇਂ ਦੋਸਤੋ, ਝੋਲੀਆਂ ਝਾਲੀਆਂ ਬਿਲਕੁਲ ਸਾਫ਼ ਨੇ, ਕੋਈ ਫੋਟ ਸਾਂਕ ਫਾਲਤੂ ਥਣ ਨਹੀਂ ਹੈਗਾ। ਬਾਕੀ ਸਿੰਗ ਸੰਗਾਰ ਦੀਆਂ ਕੱਟੀਆਂ ਬਹੁਤ ਸੋਹਣੀਆਂ ਨੇ, ਚੰਗੇ ਕੱਦ ਕਾਠ ਨੇ ਦੋਸਤੋ।
ਹਾਂ,
ਆਹ ਦੇਖ ਲਓ ਕੱਟੀ ਦੀ ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ, ਪੁੜਾ ਬੜਾ ਟੌਪ ਦੇ ਤੇ ਸਿੰਗੀ ਨਿੱਕੀ।
ਲੈ ਫੇਸ ਦਿਖਾ ਕੱਟੀ ਦਾ, ਲੈ ਦੇਖ
ਫੇਸ ਦੇਖ ਸਕਦੇ ਹੋ ਦੋਸਤੋ, ਜਿਵੇਂ ਕੌਲੀ 'ਚ ਪਾਣੀ ਪਿਆਉਣ ਵਾਲਾ ਫੇਸ ਆ, ਬਿਲਕੁਲ ਨਿੱਕਾ ਫੇਸ ਹੈ। ਜਾਤ ਬਰੀਡ ਵਾਲੀ ਦੋਸਤੋ ਝੋਟੀ ਆ, ਕੋਈ ਫਾਲਤੂ ਗੋਲਾ ਗਾਲਾ ਨਹੀਂ ਹੈਗਾ, ਕੋਈ ਫਾਲਤੂ ਫੈਂਟ ਨਹੀਂ ਹੈਗੀ।
ਕੱਟੀ
ਨੈਚੁਰਲ ਖੁਰਾਕ ਤੇ ਪਲੀਆਂ ਹੋਈਆਂ, ਕੋਈ ਜ਼ਿਆਦਾ ਖੁਰਾਕ ਤੇ ਪਲੀਆਂ ਹੋਈਆਂ ਨਹੀਂ ਹੈਗੀਆਂ। ਇੱਕ ਤਾਂ ਐ ਹੁੰਦਾ ਗਾ ਵੀ ਜ਼ਿਆਦਾ ਦੁੱਧ ਨਾਲ ਜ਼ਿਆਦਾ ਪਸ਼ੂ ਉਹਦਾ ਕੱਦ ਕਰਿਆ ਹੋਇਆ। ਨੈਚੁਰਲ ਜ਼ਿਮੀਂਦਾਰ ਘਰ ਭਰਾ ਦੇ ਘਰੋਂ ਲਈਆਂ ਚਾਰੇ। ਵੀਰ ਕਹਿੰਦਾ ਵੀ ਕੋਈ ਝੂਠ ਪਾਣੀ ਮਾਰਨਾ। ਜਿਹੜੀ ਮੀਣੀ ਕੱਟੀ ਉਹਦੀ ਮਾਂ ਵੀ ਦਿਖਾ ਦਾਂਗੇ ਵੀ ਸਤਾਰਾਂ ਅਠਾਰਾਂ ਕਿਲੋ ਵਾਲੀ ਹੈ। ਜਿਹੜੀਆਂ ਇਹ ਤਿੰਨ ਕੱਟੀਆਂ ਨੇਗੀਆਂ, ਮੰਨ ਲਓ ਵੀ ਆਮ ਦਰਮਿਆਨੀਆਂ, ਜਿਵੇਂ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਘਰੇ ਮੱਝਾਂ ਦੁੱਧ ਦਿੰਦੀਆਂ ਨੇ, ਉਹ ਮੱਝਾਂ ਦੀਆਂ ਕੱਟੀਆਂ ਨੇ।
ਥਣ ਦੇ ਚਾਰ ਹੀ ਸਿੰਗਲ ਥਣ ਨੇ ਬਈ। ਹਾਂ ਦੇਖ,
ਚਾਰ ਹੀ ਥਣ ਨੇ ਦੋਸਤੋ, ਸੀਲ ਸਾਂਤ ਠੰਡੇ ਸੁਭਾਅ ਵਾਲੀਆਂ, ਕੋਈ ਡਰਦੀਆਂ ਕਰਦੀਆਂ ਨੇ, ਕੋਈ ਮਾਰਦੀਆਂ ਨਹੀਂ ਹੈਗੀਆਂ। ਤੇ ਵੀਰੇ ਡਿਮਾਂਡ ਇਹਦੀ ਕੀ ਹੈ ਲੈਣ ਦੇਣ ਵਾਲੀ?
ਇਹਦਾ ਵੀ ਡਿਮਾਂਡ ਛੱਤੀ ਹਜ਼ਾਰ ਰੁਪਇਆ ਬਈ।
ਦੋਸਤੋ ਛੱਤੀ ਹੋਈ ਇਹਦਾ ਮੰਗਿਆ, ਪਰ ਹੈਗੀ ਮੀਨ ਨਾਲੋਂ ਗਿੱਠ ਉੱਚੀ ਹੈ। ਚੀਜ਼ ਚੀਜ਼ ਦਾ ਫਰਕ ਹੈਗਾ, ਜਿਹੜੀ ਚੀਜ਼ ਹੋਊ ਉਹਦਾ ਵੱਧ, ਜਿਹੇ ਜਿਹੀ ਚੀਜ਼ ਆ ਉਹੋ ਜਿਹਾ ਰੇਟ ਹੋਊਗਾ। ਤੇ ਬੰਨਿਆ ਪੱਪੂ ਵੀਰੇ ਸਾਂਤ ਸੀਲ ਠੰਡੀ ਬਹੁਤ ਆ ਹਨਾ ਵੀਰੇ, ਤੇ ਮਾਨਤਾਨ ਤਾਂ ਹੋਊਗਾ ਵੀਰੇ ਛੱਤੀ ਹਜ਼ਾਰ ਚੋਂ।
ਨਾ ਬਾਹਲੀਆਂ ਠੰਡੀਆਂ ਕੱਟੀਆਂ ਨੇ ਬਈ, ਮਾਨਦਾਰ ਕਰਾਂਗੇ ਬਈ ਆਪਾਂ।
ਦੋਸਤੋ ਛੱਤੀ ਹਜ਼ਾਰ ਚੋਂ ਮਾਨਤਾਨ ਜ਼ਰੂਰ ਹੋਊਗਾ। ਚੰਗਾ ਕੱਦ ਕਾਠਾ ਕੱਟੀਆਂ ਦਾ ਤੇ ਚੰਗੀਆਂ ਝੋਲੀਆਂ ਸਿੰਗਾਂ ਸੰਗਾਂ ਦੀਆਂ, ਬਿਲਕੁਲ ਓਰੀਜਨਲ, ਕੋਈ ਹੱਥ ਲੱਗਿਆ ਨਹੀਂ ਹੋਇਆ। ਤੇ ਜਿਹੜੀ ਵੀਰੇ ਚੌਥੇ ਨੰਬਰ ਤੇ ਕੱਟੀ ਦੇਖੀ ਜਾਂਦੇ ਹੈਗੇ,
ਇਹ ਸਾਰੀ ਦਸ ਮਹੀਨਿਆਂ ਦੀ ਕੱਟੀ ਬਈ, ਇਹ ਦੁੱਧ ਚੁੰਗਦੀ ਸੀ ਅਜੇ ਹੋਈ ਕੱਟੀ।
ਦਸ ਮਹੀਨਿਆਂ ਦੀ ਕੱਟੀ ਉਮਰ ਆ, ਲੱਗਦੀ ਐ ਇਦਾਂ ਜਿਵੇਂ ਸਾਲ ਦੀ ਹੁੰਦੀ ਹੈ ਨਾ।
ਹਾਂ ਹਾਂ, ਇਹ ਦੁੱਧ ਚੁੰਗਦੀ ਸੀ, ਇਹਦੀ ਮਾਂ ਤਾਂ ਇਹ ਦੁੱਧ ਦੇਈ ਜਾਂਦੀ ਆ ਬਈ।
ਇਹਦੀ ਮਾਂ ਦੁੱਧ ਦੇਈ ਜਾਂਦੀ ਹੈ ਦੋਸਤੋ ਹਜੇ।
ਹਾਂ
ਵੀਰ ਕਹਿੰਦਾ ਵੀ ਜੇ ਕੋਈ ਭਕਾਈ ਵਾਲਾ ਕੰਮ ਨਹੀਂ ਹੈਗਾ, ਜੇ ਕੋਈ ਵੀਰ ਦੇਖਣਾ ਚਾਹੁੰਦਾ ਹੋਊਗਾ ਆਪਾਂ ਦਿਖਾ ਵੀ ਦੇਵਾਂਗੇ।
ਹਾਂ, ਕੱਟੀ ਦੇਖ,
ਪਿੱਠ ਪੁੱਠ ਦੋਸਤੋ ਕੱਟੀ ਦੀ ਇਹਦੀ ਵੀ ਬਹੁਤ ਚੰਗੀ ਹੈ, ਥੋੜਾ ਸਿੰਗ ਦੂਜੀਆਂ ਕੱਟੀ ਨੂੰ ਇਹਦਾ ਵੱਡਾ ਹੈਗਾ।
ਦੇਖ ਕੱਟੀ ਦੇਖ। ਹਾਂ ਹਾਂ,
ਜਿਹੜੀ ਗੱਲ ਹੋਊ ਆਪਾਂ ਸਾਹਮਣੇ ਸਪਸ਼ਟ ਤੌਰ ਤੇ ਕਹਾਂਗੇ।
ਚੰਗੇ ਰਿਕਾਰਡ ਦੀਆਂ ਕੱਟੀਆਂ ਆਪਾਂ ਭਾਲ ਕੇ ਲੈਂਦੇ ਨੇ ਬਈ, ਐ ਨਹੀਂ ਆਪਾਂ ਮੂੰਹ ਚੱਕ ਕੇ ਪਾਈ ਆ।
ਝੋਲੀ ਝਾਲੀ ਦੋਸਤੋ ਇਹਦੀ ਵੀ ਬਹੁਤ ਸਾਫ਼ ਆ, ਚਾਰ ਹੀ ਥਣ ਨੇਗੇ ਵੀਰੇ।
ਹਾਂ,
ਇੱਕ ਵਾਰੀ ਇਧਰ ਨੂੰ ਲੰਮੀ ਲੈ ਜਾ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ।
ਆਪ
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਪੱਪੂ ਨਾਲ ਜ਼ਰੂਰ ਕੰਟੈਕਟ ਕਰ ਲਿਓ, ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ। ਤੇ ਜਿਹੜੀ ਇਹਦਾ ਡਿਮਾਂਡ ਕੀਤੀ ਹੈ ਲੈਣ ਦੇ ਵਾਲੀ ਵੀਰੇ ਦੀ ਪੱਚੀ ਬਾਈ ਦੀ ਹੋ ਜੂਗੀ ਇਹ?
ਇਹਦਾ ਲੈਣ ਦੇਣ ਪੱਚੀ ਹਜ਼ਾਰ ਵੀ।
ਦੇ ਦਾਂਗੇ, ਚੱਲ ਯਾਰ।
ਦੋਸਤੋ, ਪੱਚੀ ਮੁੱਲ ਕੀਤਾ ਵੀਰ ਨੇ, ਬਾਈ ਹਜ਼ਾਰ ਦੀ ਵੀਰ ਕਹਿੰਦਾ ਜੱਸ ਨੂੰ ਦੇ ਦਾਂਗੇ, ਖਿੱਚ ਕੇ ਚਲੇ ਜਾਂਦੀ ਆ, ਇੰਨੀ ਜਾਨ ਹੈ। ਤੇ ਲੈਣ ਦੇ ਨਾਲ ਇਹਦਾ ਬਾਈ ਤੇ ਦੋ ਨੰਬਰ ਵਾਲੀ ਦਾ ਛੱਤੀ ਤੇ ਤਿੰਨ ਨੰਬਰ ਵਾਲੀ ਦਾ ਵੀ ਛੱਤੀ ਤੇ ਚਾਰ ਨੰਬਰ ਵਾਲੀ ਦਾ
ਕੱਟੀਆਂ ਆਪਾਂ। ਹਾਂਜੀ ਹਾਂ। ਉਹਦਾ ਪੰਦਰਾਂ ਹਜ਼ਾਰ ਆ, ਉਹ ਚੌਦਾਂ ਦੇ ਦਾਂਗੇ।
ਦੋਸਤੋ ਚਾਰ ਨੰਬਰ ਵਾਲੀ ਦਾ ਪੰਦਰਾਂ ਹਜ਼ਾਰ। ਜੇ ਕੋਈ ਵੀਰ ਚਾਰੇ ਇਕੱਠੀਆਂ ਲੈਂਦਾ ਤਾਂ ਪਹੁੰਚ ਫਰੀ ਹੈ ਸੌ ਕਿਲੋਮੀਟਰ ਤਾਈਂ ਦੀ।
ਹੂੰ ਹਾਂ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।